ਪ੍ਰੀਤਮਾ ਵੱਲੋਂ ਸਾਰਿਆਂ ਨੂੰ ਅਦਬ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਵਿਰਾਸਤੀ ਖੇਡ ਭੰਡਾ ਭੰਡਾਰੀਆ ਬਾਰੇ ਇੱਕ ਕਵਿਤਾ ਲੈ ਕੇ ਹਾਜ਼ਰ ਹੋਈ ਹਾਂ। ਇਹ ਕਵਿਤਾ ਕੋਰੜਾ ਛੰਦ ਵਿੱਚ ਹੈ ਜੀ। ਵਿਰਾਸਤੀ ਖੇਡਾਂ ਦਾ ਨਹੀਂ ਜਵਾਬ ਜੀ, ਵਿਰਸੇ ਚੋਂ ਦਿਸੇ ਆਪਣਾ ਪੰਜਾਬ ਜੀ। ਨਿੱਕੇ ਬਾਲ ਖੇਡ ਕੇ ਹੁੰਦੇ ਨਿਹਾਲ ਜੀ, ਭੰਡਾ ਭੰਡਾਰੀਆ ਦੀ ਖੇਡ ਕਮਾਲ ਜੀ। ਪੰਜ ਸੱਤ ਬੱਚੇ ਖੇਡਣ ਨੂੰ ਆਵਦੇ, ਖਾਲੀ ਹੱਥ ਆ ਕੇ ਮਨ ਪਰਚਾਵਦੇ। ਹੋਰ ਕਿਸੇ ਸ਼ੈ ਦੀ ਨਹੀਂ ਹੁੰਦੀ ਭਾਲ ਜੀ, ਭੰਡਾ ਭੰਡਾਰੀਆ ਦੀ ਖੇਡ ਕਮਾਲ ਜੀ। ਹੁੰਦੇ ਇਕੱਤਰ ਕਿਸੇ ਵੀ ਮੈਦਾਨ ਜੀ, ਜਾਂ ਫਿਰ ਬਣਦੇ ਵਿਹੜਿਆਂ ਦੀ ਸ਼ਾਨ ਜੀ। ਚੱਲਣਾ ਸਭ ਨੇ ਅਸੂਲਾਂ ਦੇ ਨਾਲ ਜੀ, ਭੰਡਾ ਭੰਡਾਰੀਆ ਦੀ ਖੇਡ ਕਮਾਲ ਜੀ। ਸਭ ਤੋਂ ਪਹਿਲਾਂ ਹੈ ਸਾਥੀ ਨੂੰ ਪੁਗਾਵਣਾ, ਅੱਖਾਂ ਮੀਟ ਉਹਨੂੰ ਭੁੰਜੇ ਹੈ ਬਿਠਾਵਣਾ। ਫਾਡੀ ਦੇ ਸਿਰ ਤੇ ਮੁੱਠੀਆਂ ਦੀ ਪਾਲ ਜੀ, ਭੰਡਾ ਭੰਡਾਰੀਆ ਦੀ ਖੇਡ ਕਮਾਲ ਜੀ। ਭੰਡਾ ਭੰਡਾਰੀਆ ਕਿਤਨਾ ਕੁ ਭਾਰ ਹੈ, ਇੱਕ ਮੁੱਠ ਚੁੱਕੋ ਦੂਸਰੀ ਤਿਆਰ ਹੈ। ਪੁੱਛਦੇ ਨੇ ਸਾਰੇ ਹੀ ਰਲਾ ਕੇ ਤਾਲ ਜੀ, ਭੰਡਾ ਭੰਡਾਰੀਆ ਦੀ ਖੇਡ ਕਮਾਲ ਜੀ। ਕਿੱਥੇ ਕੌਣ ਲੁਕੇ ਰੱਖਦੇ ਖਿਆਲ ਨੇ, ਚਾਅ ਨਾਲ ਖੇਡਣ ਨਿੱਕੇ ਨਿੱਕੇ ਬਾਲ ਨੇ। ਕਰਦੇ ਨੇ ਮੁੜ ਕੇ ਉਹੀ ਸਵਾਲ ਜੀ, ਭੰਡਾ ਭੰਡਾਰੀਆ ਦੀ ਖੇਡ ਕਮਾਲ ਜੀ। ਆਖਰੀ ਜਣਾ ਜੇ ਚੁੱਕ ਲੈਂਦਾ ਮੁੱਠ ਜੀ, ਖੋਲ੍ਹ ਲੈਂਦਾ ਅੱਖਾਂ ਫਾਡੀ ਵੀ ਤਰੁੱਠ ਜੀ। ਛੂਹਣ ਨੂੰ ਫਿਰਦਾ ਪੱਬਾਂ ਨੂੰ ਸੰਭਾਲ ਜੀ, ਭੰਡਾ ਭੰਡਾਰੀਆ ਦੀ ਖੇਡ ਕਮਾਲ ਜੀ। ਛੂਹਣ ਵੇਲੇ ਬੱਚਾ ਜਿਹੜਾ ਕਾਬੂ ਆਵਦਾ, ਫਿਰ ਉਹੀ ਜਣਾ ਮੀਟੀ ਬਣ ਜਾਵਦਾ। ਨਵੇਂ ਸਿਰੇ ਹੁੰਦੀ ਹੈ ਖੇਡ ਬਹਾਲ ਜੀ, ਭੰਡਾ ਭੰਡਾਰੀਆ ਦੀ ਖੇਡ ਕਮਾਲ ਜੀ। ਭੰਡਾ ਭੰਡਾਰੀਆ ਦੀ ਖੇਡ ਕਮਾਲ ਜੀ। ਬਹੁਤ ਬਹੁਤ ਧੰਨਵਾਦ ਜੀ।